ਆਜੋ, ਤੁਹਾਨੂੰ ਆਪਾਂ ਦਿਖਾਉਣੇ ਆ ਜੀ ਆਪਾਂ ਕਿੱਥੇ ਗੁੜ ਬਣਾਉਣੇ ਆ, ਗੁੜ ਵਾਲਾ ਘੁਲਾੜ ਆਪਣਾ।
ਜੀ।
ਆਜੋ ਜੀ। ਇੱਥੇ ਆਪਾਂ ਜੀ ਕੁਲਿੰਦਰ ਜੀ ਆਪਣਾ ਗੁੜ ਇਸ ਜਗ੍ਹਾ ਤੇ ਬਣਦਾ। ਇਹਨੂੰ ਆਪਾਂ ਜਾਲੀ ਲਾ ਕੇ ਦੇਖੋ ਤੁਸੀਂ ਵੀ ਚਾਰ ਚੁਫੇਰੇ ਕਵਰ ਕੀਤਾ ਵੀ ਰਾਤ ਨੂੰ ਜਦੋਂ ਆਪਾਂ ਗੁੜ ਬਣਾ ਕੇ ਦਿਨੇ ਤੇ ਇੱਥੇ ਸਾਰਾ ਦਿਨ ਰਹਿੰਦੇ ਹਾਂ, ਤੇ ਰਾਤ ਨੂੰ ਕੋਈ ਬਾਹਰਲਾ ਬੰਦਾ ਨਾ ਆਵੇ, ਜਾਂ ਕੋਈ ਕਈ ਵਾਰੀ ਹੁੰਦਾ ਵੀ ਜਿਹੜੇ ਕੁੱਤੇ ਕਾਤੇ ਆਸੇ-ਪਾਸੇ ਫਿਰਦੇ ਹੁੰਦੇ ਆ, ਉਹੀ ਆ ਜਾਂਦੇ ਆ, ਸੋ ਉਹਦੇ ਨਾਲ ਵੀ ਕੁਆਲਿਟੀ ਦਾ ਆਪਣਾ ਗਿਰਦੀ ਹੈ।
ਜੀ, ਜੀ
ਸੋ ਇਸੇ ਕਰਕੇ ਆਪਾਂ ਜਾਲੀ ਲਾ ਰੱਖੀ ਹੈ। ਅੱਜ ਕੀ ਹੋਇਆ ਨਾ ਜੀ, ਪਿਛਲੇ ਦੋ ਕੁ ਦਿਨਾਂ ਤੋਂ ਮੌਸਮ ਥੋੜ੍ਹਾ ਜਿਹਾ ਮੰਨ ਲਓ ਬੱਦਲ ਸੀਗੇ ਅਤੇ ਬਾਲਣ ਦੀ ਸ਼ੋਰਟੇਜ ਆ ਗਈ, ਸੋ ਅੱਜ ਬੰਦ ਹੋ ਗਿਆ, ਨਹੀਂ ਤੁਹਾਨੂੰ ਚੱਲਦਾ ਅਤੇ ਬਣਦਾ ਗੁੜ ਦਿਖਾਉਂਦੇ। ਸੋ ਦੇਖੋ ਜੀ, ਇੱਥੇ ਇਹਨਾਂ ਕੜਾਹਿਆਂ 'ਚ ਰਸ ਪੈਣਾ, ਇੱਥੇ ਆ ਕੇ ਮੈਲ ਉਤਰ ਜਾਣੀ ਹੈ ਜੀ, ਇੱਥੇ ਆ ਕੇ ਗੁੜ ਬਣ ਜਾਣਾ
ਜੀ,
ਅਤੇ ਇਹ ਤੋਂ ਬਾਅਦ ਇੱਧਰ ਆ ਕੇ ਬਾਹਰ ਆ ਕੇ ਇਹਦੀਆਂ ਪੇਸੀਆਂ ਬਣ ਜਾਂਦੀਆਂ ਜੀ। ਅਤੇ ਜਿਹੜਾ ਉਹ ਸਾਹਮਣੇ ਦੇਖ ਰਹੇ ਹੋ ਤੁਸੀਂ, ਉਹ ਆਪਾਂ ਕ੍ਰਸ਼ਰ ਆਪਣਾ ਜਿੱਥੋਂ ਗੰਨਾ ਲਾ ਕੇ ਰਸ ਨਿਕਲਦਾ।
ਜੀ।
ਸੋ ਕੋਸ਼ਿਸ਼ ਕਰੀਏ ਵੀ ਥੋੜ੍ਹਾ ਜਿਹਾ ਸਾਫ਼ ਸੁਥਰਾ ਕੰਮ ਕਰੀਏ, ਥੱਲੇ ਮਿੱਟੀ ਤੋਂ ਬਚਤ ਵਾਸਤੇ ਫਰਸ਼ ਫੁਰਸ਼ ਲਗਾ ਰੱਖੀਏ ਜਿੰਨਾ ਕੁ ਆਪਾਂ ਤੋਂ ਹੁੰਦਾ, ਵੀ ਜੋ ਵੀ ਆਪਣੇ ਗਾਹਕ ਹੈ ਉਹਨਾਂ ਨੂੰ ਚੰਗੀ ਕੁਆਲਿਟੀ ਦਾ ਸ਼ੁੱਧ ਗੁੜ ਦੇਈਏ। ਸੋ ਕੋਸ਼ਿਸ਼ ਹੈ ਜੀ ਆਪਣੀ ਜਾਰੀ ਹੈ, ਛੋਟੀ ਛੋਟੀਆਂ ਚੀਜ਼ਾਂ ਦਾ ਧਿਆਨ ਰੱਖ ਰਹੇ ਹਾਂ, ਜੋ ਵੀ ਸਾਨੂੰ ਲੱਗਦਾ ਉਹ ਅਸੀਂ ਸੁਧਾਰ ਕਰੀ ਜਾਂਦੇ ਹਾਂ ਹੌਲੀ ਹੌਲੀ। ਅਤੇ ਚਲੋ ਅੱਜ ਤੁਸੀਂ ਆਏ ਹੋ, ਜੇ ਕੱਲ੍ਹ ਆ ਜਾਂਦੇ ਤਾਂ ਤੁਹਾਨੂੰ ਚੱਲਦਾ ਦਿਖ ਜਾਂਦਾ, ਜਾਂ ਇੱਕ ਦਿਨ ਰੁਕ ਕੇ ਆਉਂਦੇ ਫਿਰ ਵੀ ਚੱਲਦਾ ਹੁੰਦਾ। ਅੱਜ ਸਬੱਬ ਹੀ ਇਹੋ ਜਿਹਾ ਬਣ ਗਿਆ ਵੀ ਅੱਜ ਕੰਮ ਬੰਦ ਹੈ, ਅਤੇ ਨਹੀਂ ਤਾਂ ਆਪਾਂ ਤੁਹਾਡੇ ਦਰਸ਼ਕਾਂ ਨੂੰ ਦਿਖਾ ਦਿੰਦੇ ਵੀ ਗੁੜ ਕਿਵੇਂ ਬਣਦਾ ਜੀ।
ਜੀ ਬਿਲਕੁਲ ਜੀ, ਜਿਵੇਂ ਤੁਸੀਂ ਦੱਸਿਆ ਹੀ ਹੈ ਕਿ ਇਸ ਪਾਸੇ ਜਿਹੜਾ ਉਹ ਕ੍ਰੈਸ਼ਰ ਲੱਗਿਆ ਤੇ ਉਸ ਕ੍ਰੈਸ਼ਰ ਤੋਂ ਜਿਹੜਾ ਗੰਨੇ ਦਾ ਰਸ ਤਿਆਰ ਹੋ ਕੇ ਇਹਨਾਂ ਟੈਂਕ ਦੇ ਵਿੱਚ ਆਉਂਦਾ। ਫਿਰ ਉਸ ਤੋਂ ਬਾਅਦ ਆਹ ਪਹਿਲਾ ਚੈਂਬਰ ਹੈ ਜਿਹੜਾ ਇੱਥੇ ਰਸ ਇਕੱਠਾ ਹੁੰਦਾ। ਉਸ ਤੋਂ ਬਾਅਦ ਜਿਵੇਂ ਕਿ ਦੱਸਿਆ ਬਾਈ ਗੁਰਇਕਬਾਲ ਸਿੰਘ ਹੋਰਾਂ ਨੇ ਕਿ ਇੱਥੇ ਰਸ ਤੋਂ ਮੈਲ ਵਗੈਰਾ ਉਤਰ ਕੇ ਤੇ ਫਾਈਨਲ ਜੇ ਤੀਸਰੇ ਚੈਂਬਰ ਦੀ ਗੱਲ ਕਰੀਏ ਤਾਂ ਉੱਥੇ ਜਾ ਕੇ ਗੁੜ ਤਿਆਰ ਹੁੰਦਾ ਤੇ ਉਸ ਤੋਂ ਬਾਅਦ ਉਹਨੂੰ ਭਾਂਤ ਭਾਂਤ ਦੀ ਸ਼ੇਪ ਦੇ ਕੇ ਗੁੜ ਆ ਜਿਹੜਾ ਉਹਦੀਆਂ ਡਲੀਆਂ ਜਾਂ ਬਰਫੀਆਂ ਦੀ ਸ਼ੇਪ ਦੇ ਵਿੱਚ ਉਹਨੂੰ ਕੱਟ ਲਿਆ ਜਾਂਦਾ ਹੈ। ਇਧਰਲੇ ਪਾਸੇ ਜਿੱਥੇ ਰਾ ਗੰਨਾ ਪਿਆ, ਕੱਚਾ ਗੰਨਾ ਜਿਹੜਾ ਪ੍ਰੋਸੈਸ ਹੋ ਕੇ ਕ੍ਰੈਸ਼ਰ ਦੇ ਵਿੱਚ ਆਉਣਾ ਤੇ ਬਾਅਦ ਦੇ ਵਿੱਚ ਇਹਦਾ ਗੁੜ ਤਿਆਰ ਹੋਣਾ। ਤਾਂ ਇਧਰਲੇ ਪਾਸੇ ਬਾਲਣ ਆ ਜਿਹੜਾ, ਉਹ ਜ਼ਰੂਰ ਦੱਸੋ ਕਿ ਬਾਲਣ ਜਿਹੜਾ ਹੈਗਾ ਉਹਦੀ ਵਰਤੋਂ ਕਿੱਧਰ ਦੀ ਹੁੰਦੀ ਹੈ ਜੀ?
ਇਹ ਕੁਲਵਿੰਦਰ ਜੀ, ਜਦੋਂ ਗੰਨਾ ਆਪਾਂ ਇਹਦੇ ਵਿੱਚ ਦੀ ਪੀੜ ਲਿਆ ਤਾਂ ਜਿਹੜੀ ਅੱਗੇ ਖੋਈ ਜਾਂ ਪੱਛੀ ਕਹਿ ਲਓ ਬਚਦੀ ਹੈ, ਉਹਨੂੰ ਉਹ ਅੱਗੇ ਖੇਤ 'ਚ ਖਿਲਾਰ ਦਿੰਦੇ ਹਾਂ। ਉਹੀ ਦੋ ਦਿਨਾਂ 'ਚ ਸੁੱਕ ਕੇ ਇਹ ਬਾਲਣ ਦੇ ਕੰਮ ਆਉਂਦਾ। ਜੇ ਅਸੀਂ ਮੁੱਲ ਬਾਲਣ ਖਰੀਦਣਾ ਹੋਵੇ ਜਾਂ ਇਹ ਸਾਡੇ ਕੰਮ ਨਾ ਆਉਂਦੀ ਹੋਵੇ ਤਾਂ ਗੁੜ ਸਾਡੇ ਬਣਾਉਣ ਦੀ ਵੀ ਪਹੁੰਚ ਤੋਂ ਬਾਹਰ ਹੋ ਜਾਣਾ, ਕਿਉਂਕਿ ਦੋ ਹਜ਼ਾਰ ਪੱਚੀ ਸੌ ਦਾ ਬਾਲਣ ਲੱਗ ਜਾਣਾ ਅਤੇ ਉਹ ਗਾਹਕ ਦੀ ਪਹੁੰਚ ਤੋਂ ਵੀ ਬਾਹਰ ਹੋ ਜਾਣਾ। ਸੋ ਇਹ ਹੀ ਸਰਕਲ ਚੱਲੀ ਜਾਂਦਾ ਵੀ ਇਸੇ ਗੰਨੇ 'ਚੋਂ ਗੁੜ ਲੈ ਲਿਆ, ਉਹੀ ਗੰਨਾ ਜਿਹੜਾ ਉੱਧਰੋਂ ਸੁੱਕ ਕੇ ਬਾਲਣ ਦਾ ਕੰਮ ਕਰ ਗਿਆ ਅਤੇ ਸਰਕਲ ਚੱਲੀ ਜਾਂਦਾ ਜੀ।
ਜੀ ਬਿਲਕੁਲ ਜੀ, ਮਤਲਬ ਇਹ ਪੂਰੀ ਜਾਣਕਾਰੀ ਦੇ ਨਾਲ ਤੇ ਪੂਰੀ ਤਰੀਕੇ ਦੇ ਨਾਲ ਕਰਨ ਵਾਲਾ ਕੰਮ ਹੈ ਕਿ ਕਈ ਵਾਰੀ ਕਿਸਾਨ ਭਰਾ ਹੁੰਦੇ ਆ ਵੀ ਇੰਟਰਵਿਊ ਦੇਖ ਲਈ ਤੇ ਪਲਾਂਟ ਲਾਉਣ ਬਾਰੇ ਸੋਚ ਲਿਆ, ਚਲੋ ਚਾਰ ਪੈਸੇ ਵੀ ਹੁੰਦੇ ਆ ਤੇ ਪਲਾਂਟ ਲਾਉਣ ਵਾਸਤੇ ਜਗ੍ਹਾ ਵੀ ਹੁੰਦੀ ਹੈ ਤੇ ਲਾ ਲਿਆ। ਕੀ ਸਮਝਦੇ ਹੋ ਵੀ ਇੱਕ ਬੰਦਾ ਇਹਨੂੰ ਚਲਾ ਸਕਦਾ ਜੀ ਕੰਮ ਨੂੰ, ਜਾਂ ਫਿਰ ਕਿੰਨੇ ਕੁ ਬੰਦਿਆਂ ਦੀ ਲੋੜ ਪੈਂਦੀ ਹੈ ਖਾਸ ਕਰਕੇ ਗੁੜ ਦੇ ਕੰਮ ਵਾਸਤੇ?
ਇਹ ਗੁੜ ਦਾ ਕੰਮ ਹੈ ਜੀ, ਲੇਬਰ ਕਾਫੀ ਲੱਗ ਜਾਂਦੀ ਹੈ, ਕਿਉਂਕਿ ਸੱਤ ਅੱਠ ਬੰਦੇ ਤਾਂ ਇਹਨੂੰ ਬਣਾਉਂਦੇ ਆ। ਫਿਰ ਇਹਦੀ ਸਾਂਭਾ ਸੰਭਾਈ, ਦੇਖ ਰੇਖ, ਇਹ ਜਿੱਦਾਂ ਵੇਖਣ ਨੂੰ ਸੌਖਾ ਲੱਗਦਾ ਨਾ ਜੀ ਕੰਮ, ਇਹ ਮੈਨੂੰ ਸਾਰੇ ਕੰਮਾਂ ਨਾਲੋਂ ਔਖਾ ਲੱਗਿਆ, ਕਿਉਂਕਿ ਇਨਵੈਸਟਮੈਂਟ ਵੀ ਕਾਫੀ ਹੈ। ਚਲੋ ਕਮਾਈ ਅਸੀਂ ਕਰੀ ਜਾਂਦੇ ਹਾਂ, ਕਮਾਈ ਵੀ ਹੈਗੀ ਆ, ਆਪਾਂ ਇਹ ਨਹੀਂ ਕਹਿੰਦੇ ਵੀ ਕਈ ਵਾਰੀ ਦਰਸ਼ਕ ਇਹ ਸੋਚਣਗੇ ਵੀ ਭਾਈ ਸਾਹਿਬ ਕਹੀ ਜਾਂਦਾ ਵੀ ਮੈਂ ਤਾਂ ਲਾਈ ਬੈਠਾ ਅਤੇ ਮੈਨੂੰ ਵੇਖ ਕੇ ਕੋਈ ਹੋਰ ਨਾਲ ਵਾਲੇ ਵੀ ਔਖਾ। ਸੋ ਅਸੀਂ ਉਹਨਾਂ ਸਹਾਇਤਾ ਕਰਨ ਵਾਸਤੇ ਤਤਪਰ ਬੈਠੇ ਹਾਂ, ਕੋਈ ਵੀ ਆਵੇ ਸਾਡੇ ਕੋਲੇ ਉਹਨੂੰ ਡਿਟੇਲ 'ਚ ਜਾਣਕਾਰੀ ਦੇਵਾਂਗੇ। ਪਰ ਕੁਛ ਵੀ ਆਪਾਂ ਜਦੋਂ ਕੰਮ ਸ਼ੁਰੂ ਕਰਦੇ ਹਾਂ ਨਾ ਜੀ, ਉਹਨੂੰ ਸਮਝਣਾ ਜ਼ਰੂਰੀ ਆ। ਅਸੀਂ ਕਿਉਂਕਿ ਇਹਨਾਂ ਤਜਰਬਿਆਂ 'ਚੋਂ ਲੰਘੇ ਹਾਂ, ਅਸੀਂ ਥੋੜ੍ਹਾ ਜਿਹਾ ਸਮਝ ਤੋਂ ਪਹਿਲਾਂ ਚੱਲ ਪਏ ਤਾਂ ਉਹਦੇ ਨਾਲ ਸਾਨੂੰ ਦਿੱਕਤਾਂ ਬਹੁਤ ਆਈਆਂ। ਕਿਉਂਕਿ ਬਾਈ ਇਹ ਨਾ ਜੀ, ਜਦੋਂ ਜਿੰਨਾ ਚਿਰ ਤੁਹਾਨੂੰ ਜਾਣਕਾਰੀ ਨਹੀਂ, ਖੇਤ ਦੇ ਗੰਨੇ ਤੋਂ ਲੈ ਕੇ ਗੁੜ ਪੱਕਣ ਤੱਕ ਦੀ ਨੌਲੇਜ, ਤਾਂ ਗੁੜ ਦੀ ਕਿਵੇਂ ਸਾਂਭਣਾ। ਗੁੜ ਇਹੋ ਜਿਹੀ ਚੀਜ਼ ਆ ਵੀ ਜੇ ਇਹਦੇ 'ਚ ਹਵਾ ਪੈ ਗਈ ਇਹਨੇ ਤਾਂ ਖਰਾਬ, ਜੇ ਥੋੜ੍ਹਾ ਜਿਹਾ ਇੱਥੇ ਪੱਕਣ 'ਚ ਗਲਤੀ ਹੋ ਗਈ ਤਾਂ ਖਰਾਬ, ਜੇ ਓਵਰ ਹੀਟਡ ਹੋ ਗਿਆ ਤਾਂ ਖਰਾਬ। ਰੱਖ ਰਖਾਵ ਬਣਾਉਣ ਤੋਂ ਲੈ ਕੇ ਰੱਖ ਰਖਾਵ ਤੱਕ ਕਾਫੀ ਔਖਾ ਕੰਮ ਹੈ ਇਹ। ਤਾਂ ਉਹਨੂੰ ਸਮਝ ਲਓਗੇ ਕਮਾਈ ਹੈਗੀ ਹੈ। ਪਹਿਲਾਂ ਸਮਝੋ, ਜੇ ਕਿਸੇ ਭਰਾ ਨੂੰ ਮਦਦ ਦੀ ਲੋੜ ਹੈ ਸਾਡੇ ਕੋਲ ਆਓ, ਜਿੰਨੀ ਕੁ ਜਾਣਕਾਰੀ ਸਾਨੂੰ ਪਤਾ ਅਸੀਂ ਉਹਨਾਂ ਨੂੰ ਦੇਣ ਨੂੰ ਤਿਆਰ ਬੈਠੇ ਹਾਂ ਜੀ।
ਜੀ ਬਿਲਕੁਲ ਜੀ, ਇਹ ਗੱਲ ਬਹੁਤ ਵਧੀਆ ਲੱਗੀ ਵੀ ਆਮ ਚੈਨਲਾਂ ਤੇ ਅਸੀਂ ਕਹਿ ਦਿੰਦੇ ਹਾਂ ਵੀ ਅਸੀਂ ਮਤਲਬ ਫੜ ਜੀ ਮਾਰਨ ਵਾਲਾ ਕੰਮ ਹੋ ਜਾਂਦਾ ਵੀ ਅਸੀਂ ਭਾਈ ਮਦਦ ਕਰਨ ਵਾਸਤੇ ਤਿਆਰ ਬੈਠੇ ਹਾਂ, ਕੋਈ ਕਿਸਾਨ ਭਰਾ ਪੁੱਛੇ ਸਹੀ ਸਾਡੇ ਤੋਂ, ਅਸੀਂ ਕੋਈ ਗਲਤ ਜਾਣਕਾਰੀ ਨਹੀਂ ਦੇਣੀ, ਅਸੀਂ ਨਾਲ ਖੜਾਂਗੇ। ਪਰ ਬਹੁਤ ਸਾਰੇ ਲੋਕ ਆ ਜਿਹੜੇ ਉਹ ਬਾਅਦ ਦੇ ਵਿੱਚ ਫੋਨ ਨਹੀਂ ਚੱਕਦੇਗੇ। ਪਰ ਗੁਰਇਕਬਾਲ ਸਿੰਘ ਜੀ ਹੋਰੀ ਤੁਹਾਡੀ ਸਹਾਇਤਾ ਵੀ ਕਰਨਗੇ ਤੇ ਪ੍ਰੋਗਰਾਮ ਦੇ ਵਿੱਚ ਅਸੀਂ ਉਹਨਾਂ ਦਾ ਨੰਬਰ ਵੀ ਤੁਹਾਨੂੰ ਜ਼ਰੂਰ ਦੇਵਾਂਗੇ। ਚਾਹੇ ਤੁਸੀਂ ਵਧੀਆ ਖਾਲਸ ਗੁੜ, ਤੇਲ ਤੇ ਅਨੇਕਾਂ ਰਸੋਈ ਦੇ ਪਦਾਰਥ, ਚਾਹੇ ਮਸਾਲਿਆਂ ਦੀ ਗੱਲ ਕਰ ਲਈਏ, ਮੋਟੇ ਅਨਾਜਾਂ ਦੀ ਗੱਲ ਕਰ ਲਈਏ, ਮੋਟੇ ਅਨਾਜਾਂ ਤੋਂ ਬਣੇ ਹੋਏ ਪਦਾਰਥਾਂ ਦੀ ਗੱਲ ਕਰ ਲਈਏ, ਗਰੰਟੀ ਹੈ ਜਿਹੜੀ ਸ਼ੁੱਧਤਾ ਦੀ ਉਹਦੀ ਬਾਈ ਨੇ ਉਹ ਸ਼ੁੱਧਤਾ ਦੀ ਗਰੰਟੀ ਦੇ ਕੇ ਤੁਹਾਨੂੰ ਵੇਚਣਾ ਸਮਾਨ। ਤੇ ਜੇ ਕੋਈ ਰਾਏ ਵੀ ਕਰਨੀ ਹੈ ਤਾਂ ਇਹਨਾਂ ਨੇ ਆਪਣੇ ਕਿਸਾਨ ਭਰਾਵਾਂ ਵਾਂਗੂ ਉਹਨਾਂ ਨੂੰ ਰਾਏ ਦੇਣੀ ਹੈ। ਤਾਂ ਬਾਈ ਜੀ, ਜਿਵੇਂ ਕੱਚੀ ਘਾਣੀ ਦੇ ਤੇਲ ਦੀ ਮਸ਼ੀਨ ਦੀ ਤੁਸੀਂ ਦੱਸਤਾ ਸਾਨੂੰ ਵੀ ਲੈ ਦੇ ਕੇ ਆਹ ਬੱਚਤ ਹੁੰਦੀ ਹੈ ਤੇ ਆਹ ਕਮਾਈ ਹੈ, ਇੰਨਾ ਖਰਚਾ ਹੈ। ਤਾਂ ਹੁਣ ਤੁਸੀਂ ਸਾਡੇ ਕਿਸਾਨ ਭਰਾਵਾਂ ਨੂੰ ਇਹ ਵੀ ਜ਼ਰੂਰ ਦੱਸੋ ਵੀ ਜੇ ਕੋਈ ਆਹ ਵਾਲਾ ਤਾਮਜਾਮ ਵੀ ਲਾਉਂਦਾ, ਕੋਈ ਤਿਆਰ ਹੋ ਜਾਂਦਾ ਕਿਸਾਨ ਭਰਾ ਗੁੜ ਦਾ ਘੁਲਾੜਾ ਲਾਉਣ ਵਾਸਤੇ, ਤਾਂ ਉਹਨੂੰ ਕਿੰਨੀ ਕੁ ਕਮਾਈ ਹੋਊਗੀ, ਕਿੰਨਾ ਕੁ ਖਰਚਾ ਹੋ ਜਾਂਦਾ, ਇਸ ਬਾਰੇ ਵੀ ਸੱਚਾਈ ਦੱਸੋ ਜੀ।
ਇਹ ਕੁਲਵਿੰਦਰ ਜੀ, ਖਰਚੇ ਪੱਖੋਂ ਦੇਖੀਏ, ਪਹਿਲੀ ਗੱਲ ਤਾਂ ਢਾਂਚਾ ਜਿਹੜਾ ਆਪਾਂ ਸ਼ੁਰੂ ਕਰਨਾ, ਇਹ ਚਾਰ ਲੱਖ ਤੋਂ ਮਸ਼ੀਨਰੀ ਜਾਂ ਕੁਛ ਵੀ ਛੋਟਾ ਮੋਟਾ ਲਾਉਣਾ ਤਾਂ ਚਾਰ ਕੁ ਲੱਖ ਮੰਨੋ। ਜੇ ਆਪਾਂ ਥੋੜ੍ਹਾ ਵੱਡਾ ਲਾਵਾਂਗੇ ਫਿਰ ਉੱਪਰ ਨੂੰ ਉਹ ਖੁੱਲ੍ਹਾ ਹੀ ਹੈ ਵੀ ਤੁਸੀਂ ਕਿਹੋ ਜਿਹਾ ਆਪਦਾ ਸੈਟਅਪ ਬਣਾਉਣੇ ਆ, ਵੀ ਘੱਟ ਤੋਂ ਘੱਟ ਚਾਰ ਲੱਖ, ਵੱਧ ਤੋਂ ਵੱਧ ਤਾਂ ਜਿਵੇਂ ਅਸੀਂ ਚਾਲੀ ਪੰਤਾਲੀ ਲੱਖ ਲਾਈ ਬੈਠੇ ਹਾਂ ਇੱਥੇ, ਅਤੇ ਸਾਡੇ ਤੋਂ ਉੱਤੇ ਵੀ ਪਏ ਆ, ਕਰੋੜ ਕਰੋੜ ਦੇ ਪ੍ਰੋਜੈਕਟ ਵੀ ਲੱਗੇ ਆ। ਸੋ ਦੂਜੀ ਗੱਲ ਇਹ ਹੈ ਵੀ ਇਹਨੂੰ ਸਮਝ ਲਓ ਥੋੜ੍ਹਾ ਜਿਹਾ, ਢਾਂਚੇ ਨੂੰ ਸਮਝ ਕੇ ਸ਼ੁਰੂ ਕਰ ਲਓ ਅਤੇ ਪ੍ਰੋਫਿਟ ਇਹਦੇ 'ਚ ਹੈਗਾ। ਪ੍ਰੋਫਿਟ ਬਾਈ ਉਦੋਂ ਹੈ ਜਦੋਂ ਤੁਸੀਂ ਆਪਦਾ ਗੁੜ ਪੀੜ ਕੇ ਚਾਰ ਸੌ ਤੋਂ ਪਲੱਸ ਕੁਆਂਟਲ, ਚਾਰ ਸੌ ਕੁਆਂਟਲ ਦੇ ਲਗਭਗ ਉਹਨੂੰ ਸੇਲ ਕਰ ਲਓਗੇ ਸਾਲ ਦਾ, ਕਿਉਂਕਿ ਸੀਜ਼ਨ ਬਾਈ ਹੈਗਾ ਤਿੰਨ ਮਹੀਨਿਆਂ ਦਾ, ਨੱਬੇ ਕੁ ਦਿਨਾਂ ਦਾ ਸੀਜ਼ਨ ਹੈ, ਅਤੇ ਉਦੋਂ ਪਹਿਲਾਂ ਵੀ ਨਹੀਂ ਬਣਦਾ, ਉਦੋਂ ਬਾਅਦ ਗਰਮੀ ਆ ਜਾਂਦੀ ਹੈ, ਗੰਨਾ ਖਤਮ ਹੋ ਜਾਂਦਾ। ਸੋ ਇਹਨਾਂ ਦਿਨਾਂ 'ਚ ਜਿਹੜਾ ਕਰਨਾ ਤੁਸੀਂ ਆਪਦੀ ਪੂਰੀ ਸੌ ਪਰਸੈਂਟ ਮਿਹਨਤ ਦੇ ਕੇ ਕੰਮ ਕਰਨਾ ਅਤੇ ਕੁਆਲਿਟੀ ਬਣਾ ਲਓਗੇ ਤਾਂ ਇਹਨੂੰ ਪੰਜ ਛੇ ਮਹੀਨੇ ਬਾਅਦ ਤੱਕ ਵੇਚ ਸਕਦੇ ਹੋ। ਅਤੇ ਜਦੋਂ ਆਪਾਂ, ਕਿਉਂਕਿ ਬਾਈ ਇਹਦੇ 'ਚ ਕਿੱਲੋ ਮਗਰ ਸਾਨੂੰ ਦਸ ਕੁ ਰੁਪਏ ਬਚਦੇ ਆ, ਜੈਨੂਅਨ ਗੱਲ ਹੈ, ਦਸ ਤੋਂ ਬਾਰਾਂ। ਅਤੇ ਬਾਈ ਜੇ ਚਾਰ ਪੰਜ ਸੌ ਕੁਆਂਟਲ ਵੇਚਾਂਗੇ ਤਾਂ ਅਸੀਂ ਕੋਈ ਤਿੰਨ ਤੋਂ ਚਾਰ ਲੱਖ ਰੁਪਈਆ ਇਹਦੇ 'ਚੋਂ ਲੈ ਸਕਦੇ ਹਾਂ, ਪੰਜ ਲੈ ਲਾਂਗੇ। ਅਤੇ ਜੇ ਤਿੰਨ ਮਹੀਨਿਆਂ ਖਾਤਰ ਅਸੀਂ ਸਾਨੂੰ ਰੁਪਈਆ ਹੀ ਸਾਲ ਦਾ ਲੱਖ ਬਚਿਆ, ਜੇ ਅਸੀਂ ਪੰਜਾਹ ਕੁਆਂਟਲ ਜਾਂ ਤੀਹ ਜਾਂ ਸੌ ਕੁਆਂਟਲ ਵੀ ਵੇਚ ਲਿਆ ਤਾਂ ਫਿਰ ਇਹਦੇ 'ਚੋਂ ਕੋਈ ਪ੍ਰੋਫਿਟ ਨਹੀਂ ਗਾ। ਪ੍ਰੋਫਿਟ ਉਦੋਂ ਆਉਣਾ ਜਦੋਂ ਤੁਹਾਡਾ ਕੰਮ ਹਾਈ ਲੈਵਲ 'ਤੇ ਹੋ ਗਿਆ, ਫਿਰ ਇਹਦੇ 'ਚੋਂ ਪ੍ਰੋਫਿਟ ਇੰਨਾ ਕੁ ਹੈ ਵੀ ਤੁ ਤੁਹਾਡੀ ਸੋਚ ਤੋਂ ਪਰੇ ਆ। ਕਿਉਂਕਿ Punjab 'ਚ ਇਹੋ ਜਿਹੇ ਬੰਦੇ ਵੀ ਆ ਬਾਈ ਜਿਹੜੇ ਸਾ ਇੱਕ ਤਿੰਨ ਮਹੀਨੇ ਕੰਮ ਕਰਕੇ ਸਾਲ ਦਾ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਈਆ ਇਸੇ ਧੰਦੇ 'ਚੋਂ ਬਣਾਈ ਜਾਂਦੇ ਆ, ਹੈਗੇ ਆ। ਪਰ ਕਈ ਭਰਾ ਇਹੋ ਜਿਹੇ ਵੀ ਆ ਵੀ ਇੱਕ ਸਾਲ ਲਾ ਲੈਂਦੇ ਆ, ਕਿਉਂਕਿ ਇਹ ਕੰਮ ਮੈਨੂੰ ਐਂ ਲੱਗਿਆ ਵੀ ਤੁਸੀਂ ਤਿੰਨ ਚਾਰ ਸਾਲ ਇਹਦੇ ਵਿੱਚ ਇਹਨੂੰ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ, ਖਪਣਾ ਪੈਣਾ, ਘਾਟੇ ਝੱਲਣੇ ਪੈਣੇ ਆ। ਸੋ ਆਪਣੇ ਕਈ ਜ਼ਿਮੀਂਦਾਰ ਪੈਸਾ ਲਾ ਲੈਂਦੇ ਆ, ਤਿੰਨ ਕੁ ਸਾਲ ਉਹ 'ਤੇ ਕੰਮ ਕਰਦੇ ਆ, ਜਦੋਂ ਉਹਨਾਂ ਨੂੰ ਲੱਗਦਾ ਵੀ ਇਹ ਯਾਰ ਸੌਦਾ ਘਾਟੇ ਵਾਲਾ, ਛੱਡ ਜਾਂਦੇ ਆ। ਯਾਰ ਜੇ ਤੁਸੀਂ ਪੈਸੇ ਲਾ ਲਏ ਤਾਂ ਲੋਕ ਵੀ ਕੁਛ ਬਹੁਤ ਕੁਛ ਕਹਿੰਦੇ ਹੁੰਦੇ ਆ, ਕੰਨਾਂ 'ਚ ਪਾ ਲਓ ਕੌੜਾ ਤੇਲ, ਤੜਕੇ ਆ ਕੇ ਆਪਦੇ ਕੰਮ 'ਤੇ ਜੁੜ ਜਾਓ। ਤਿੰਨ ਮਹੀਨੇ ਘਰ ਨੇ ਥੋੜ੍ਹਾ ਜਿਹਾ ਮੂੰਹ ਭਮਾ ਲਓ, ਘਰ ਦੀਆਂ ਜ਼ਿੰਮੇਵਾਰੀਆਂ ਘਰ ਵਾਲਿਆਂ ਨੂੰ ਕਹਿ ਲਓ ਵੀ ਤੁਸੀਂ ਸਾਂਭ ਲਓ, ਇੱਥੇ ਹੀ ਡਟ ਜਾਓ। ਦੋ ਸਾਲ ਡਟੋਗੇ, ਤਿੰਨ ਚੌਥੇ ਸਾਲ ਬਾਈ ਤੁਹਾਨੂੰ ਕਮਾਈ ਦੇਊਗਾ ਇਹ, ਕਿਉਂਕਿ ਉਦੋਂ ਨੂੰ ਤੁਸੀਂ ਕੁਆਲਿਟੀ ਮੇਨਟੇਨ ਕਰ ਲਓਗੇ, ਤੁਹਾਡੇ ਗਾਹਕ ਵੱਧ ਜਾਣੇ ਆ। ਜਦੋਂ ਬਾਈ ਤੁਹਾਡੇ ਗਾਹਕ ਵੱਧ ਗਏ ਤਾਂ ਗੁੜ ਤਾਂ ਇਹ ਵੀ ਚੀਜ਼ ਆ ਵੀ ਜਦੋਂ ਤੁਸੀਂ ਕੁਆਲਿਟੀ ਵਾਲਾ ਬਣਾ ਲਿਆ ਨਾ, ਲੋਕ ਤੁਹਾਡੇ ਪਿੱਛੇ ਪਿੱਛੇ ਫਿਰਦੇ ਆ ਵੀ ਸਾਨੂੰ ਗੁੜ ਦਿਓ। ਪਰ ਉੱਥੋਂ ਤੱਕ ਪਹੁੰਚਣ ਵਾਸਤੇ ਗੰਨੇ ਦੀ ਕੁਆਲਿਟੀ ਮੇਨਟੇਨ ਕਰੋ, ਗੁੜ ਦੀ ਕੁਆਲਿਟੀ ਮੇਨਟੇਨ ਕਰੋ। ਦੂਜੀ ਗੱਲ ਬਾਈ, ਜੇ ਕਿਸੇ ਨੇ ਭਰਾ ਨੇ ਕੰਮ ਕਰਨਾ, ਚਲੋ ਹੁਣ ਤਾਂ ਸੀਜ਼ਨ ਲੰਘ ਚੱਲਿਆ, ਅਤੇ ਸਾਡੇ ਕੋਲੇ ਜਿੰਨੇ ਕੁ ਜੋਗੇ ਹਾਂ ਅਸੀਂ ਆਓ, ਰਹਿਣ ਸਹਿਣ ਦਾ ਹੈਗਾ, ਇੱਥੇ ਰੱਖਾਂਗੇ ਉਹਨੂੰ, ਨਿੱਕੀ ਤੋਂ ਨਿੱਕੀ ਬਰੀਕੀ, ਵੱਡੀ ਤੋਂ ਵੱਡੀ ਕਮੀ ਦੱਸ ਕੇ ਉਹਦੇ ਸ਼ੰਕੇ ਦੂਰ ਕਰਕੇ ਤੋਰਾਂਗੇ। ਸਾਨੂੰ ਨਹੀਂ, ਮੈਂ ਨਹੀਂ ਚਾਹੁੰਦਾ ਵੀ ਮੈਨੂੰ ਵੇਖ ਕੇ ਕੋਈ ਭਰਾ ਇਹ ਸੋਚੇ ਵੀ ਇਹ ਸਾਨੂੰ ਗਲਤ ਜਾਣਕਾਰੀ ਦੇਵੇ।
ਕਿਉਂਕਿ ਯਾਰ ਖਾਣੇ ਮੈਂ ਆਪਦੇ ਕਰਮ ਖਾਣੇ ਆ, ਜੇ ਕੋਈ ਗੁਆਂਢੀ ਲਾ ਲੂਗਾ ਉਹਨੇ ਆਪਦੇ ਕਰਮ ਖਾਣੇ ਆ। ਮੈਂ ਤਾਂ ਚਾਹੁੰਦਾ ਵੀ ਮੇਰੇ ਕਿਸਾਨ ਭਰਾ ਅੱਗੇ ਲੰਘਣ। ਜੇ ਮੈਂ ਅੱਜ ਤਿੰਨ ਕੁ ਲੱਖ ਰੁਪਏ ਇੱਥੋਂ ਕਮਾ ਲੈਣਾ ਇਕੱਲੇ ਗੁੜ ਗੁੜ 'ਚੋਂ, ਦੂਜਾ ਕੰਮ ਬਾਅਦ 'ਚ, ਤੇ ਮੈਂ ਕਹਿੰਦਾ ਵੀ ਮੇਰਾ ਗੁਆਂਢੀ ਪੰਜ ਕਮਾਵੇ ਯਾਰ, ਦੂਜਾ ਬੰਦਾ ਦਸ ਕਮਾਵੇ, ਉਹਨੇ ਆਪਦੀ ਮਿਹਨਤ ਕਰਨੀ ਹੈ, ਮੇਰਾ ਕੀ ਢਿੱਡ ਦੁਖਦਾ। ਸੋ ਆਪਾਂ ਤਤਪਰ ਹਾਂ ਬਾਈ, ਕੋਈ ਵੀ ਭਰਾ ਫੋਨ ਕਰੇ, ਦਿਨੇ ਕਰੇ ਰਾਤ ਕਰੇ, ਫੁੱਲ ਸਪੋਰਟ ਆ, ਫੁੱਲ ਜਾਣਕਾਰੀ ਦੇਵਾਂਗੇ।
ਬਿਲਕੁਲ ਜੀ, ਜੇ ਅਸੀਂ ਗੁੜ ਦੀ ਗੱਲ ਕਰੀਏ ਤਾਂ ਪੇਂਡੂ ਪੁਆਇੰਟ ਦਾ ਗੁੜ ਇਸ ਇਲਾਕੇ ਦੇ ਵਿੱਚ ਬਹੁਤ ਮਸ਼ਹੂਰ ਹੈ ਤੇ ਗੁੜ ਦੇ ਦਰਸ਼ਨ ਵੀ ਤੁਹਾਨੂੰ ਕਰਵਾਵਾਂਗੇ ਕਿ ਬਾਈ ਜੀ ਦੁਆਰਾ ਤਿਆਰ ਕੀਤਾ ਗੁੜ ਕਿਵੇਂ ਪੇਂਡੂ ਪੁਆਇੰਟ ਦੀ ਸ਼ਾਪ ਤੇ ਵਿਕਦਾ। ਤੇ ਗੱਲ ਕਮਾਈ ਦੀ ਇੱਥੇ ਵੀ ਬਾਈ ਨੇ ਸਾਫ਼ ਕੀਤੀ ਹੈ ਕਿ ਭਾਵੇਂ ਇਹ ਤਿੰਨ ਤੋਂ ਚਾਰ ਲੱਖ ਰੁਪਈਆ ਜਿਹੜਾ ਉਹ ਗੁੜ ਚੋਂ ਕਮਾ ਲੈਂਦੇ ਆ, ਪਰ ਇਸ ਤੋਂ ਵੱਧ ਵੀ ਕਮਾਇਆ ਜਾ ਸਕਦਾ, ਪਰ ਉਹਦੇ ਵਾਸਤੇ ਗੁੜ ਦੀ ਕੁਆਲਿਟੀ, ਗੰਨੇ ਦੀ ਕੁਆਲਿਟੀ ਤੇ ਉਹਦਾ ਪ੍ਰਬੰਧਨ ਪੂਰਾ ਵੇਖਣਾ ਪਊਗਾ, ਸਾਫ਼ ਸਫਾਈ ਦੇ ਨਾਲ ਅਸੀਂ ਕਿਵੇਂ ਤਿਆਰ ਕਰਦੇ ਹਾਂ। ਇਹ ਤਮਾਮ ਜਾਣਕਾਰੀਆਂ ਕੱਲੀਆਂ ਇੱਥੇ ਬਾਈ ਸਾਂਝੀਆਂ ਨਹੀਂ ਕਰ ਰਹੇ, ਸਗੋਂ ਜੇਕਰ ਕੋਈ ਕਿਸਾਨ ਭਰਾ ਸਾਡੀ ਵੀਡੀਓ ਸੁਣਦਾ, ਸਾਡੇ ਚੈਨਲ Punjab Aala Podcast ਦੇ ਨਾਲ ਸੰਪਰਕ ਕਰਦਾ ਜਾਂ ਫਿਰ ਬਾਈ ਹੋਰਾਂ ਦੇ ਨਾਲ ਸੰਪਰਕ ਕਰਦਾ, ਤਾਂ ਇਹ ਕਿਸੇ ਕਿਸਮ ਦੀ ਜਾਣਕਾਰੀ ਉਹ ਬਾਅਦ ਵਿੱਚ ਵੀ ਲੈ ਸਕਦਾ। ਪੇਂਡੂ ਪੁਆਇੰਟ ਨੂੰ ਵਿਜ਼ਿਟ ਕੀਤਾ ਜਾ ਸਕਦਾ ਤੇ ਇੱਥੇ ਤੁਸੀਂ ਜਾਣਕਾਰੀ ਲੈ ਕੇ ਕੋਈ ਵੀ ਕਿਸਾਨ ਭਰਾ ਜਿਹੜਾ ਉਹ ਕੰਮ ਚਲਾ ਸਕਦਾ। ਤੇ ਬਾਈ ਜੀ ਜਿੰਨੇ ਪ੍ਰੋਡਕਟ, ਬਾਈ ਜੀ ਜਿੰਨਾ ਸਮਾਨ, ਚਾਹੇ ਅਸੀਂ ਉਹ ਗੁੜ ਦੀ ਗੱਲ ਕਰ ਲਈਏ, ਐਸ ਘੁਲਾੜੇ ਤੋਂ ਤਿਆਰ ਗੁੜ, ਤੇ ਚਾਹੇ ਅਸੀਂ ਕੋਲਡ ਪ੍ਰੈਸ ਦੇ ਦਰਸ਼ਨ ਕੀਤੇ ਆ, ਕੋਲਡ ਪ੍ਰੈਸ ਤੋਂ ਪ੍ਰੋਸੈਸ ਹੋਇਆ ਜਿਹੜਾ ਤੇਲ ਹੈ ਉਹ, ਚਾਹੇ ਤੁਸੀਂ ਮਸਾਲੇ ਆਪ ਪ੍ਰੋਸੈਸ ਕਰਕੇ ਤਿਆਰ ਕਰਕੇ ਵੇਚਦੇ ਹੋ, ਭਾਂਤ ਭਾਂਤ ਦੀਆਂ ਜੇ ਆਪਾਂ ਹੋਰ ਵੇਖ ਲਈਏ, ਮੋਟੇ ਅਨਾਜਾਂ ਦੀ ਗੱਲ ਆਪਾਂ ਬਹੁਤ ਘੱਟ ਕੀਤੀ ਹੈ, ਤੇ ਮੋਟੇ ਅਨਾਜ ਕੰਗਣੀ, ਕੋਧਰੀ, ਕੋਧਰਾ, ਕੁਟਕੀ, ਸੁਆਂਖ, ਇਹ ਸਾਰੇ ਆਟੇ ਵੀ ਬਾਈ ਇੱਥੇ ਬਹੁਤ ਸਾਰੇ ਆਟਿਆਂ ਦੇ ਟਰਾਇਲ ਵੀ ਲਾਏ ਆ।
ਹਾਂਜੀ
ਬਹੁਤ ਸਾਰੇ ਆਟੇ ਬਾਹਰਲੀਆਂ ਸਟੇਟਾਂ ਤੋਂ ਜਿੱਥੋਂ ਵਧੀਆ ਕਿਸਾਨ ਭਰਾ ਬੀਜਦੇ ਆ, ਤੇ ਕੁਆਲਿਟੀ ਪੱਖੋਂ ਕਿਸਾਨ ਭਰਾਵਾਂ ਦਾ ਉਹਨਾਂ ਦਾ ਪੂਰਾ ਤਕੜਾ ਨਾਂ ਹੈ ਕਿ ਉਹਨਾਂ ਨੇ ਇੱਕ ਨੰਬਰ ਆਟੇ ਜਿਹੜੇ ਹੈਗੇ ਆ ਉਹ ਮੁਹੱਈਆ ਕਰਾਉਣੇ ਆ, ਉਹਨਾਂ ਤੋਂ ਲੈ ਕੇ ਆਟੇ ਵੀ ਬਾਈ ਆ ਜਿਹੜੇ ਉਹ ਇਸ ਇਲਾਕੇ ਦੇ ਵਿੱਚ ਵੇਚਦੇ ਆ। ਤਾਂ ਬਾਈ ਜੀ ਹੁਣ ਆਪਾਂ ਪੇਂਡੂ ਪੁਆਇੰਟ ਦੀ ਬੈਕ ਸਾਈਡ ਆਪਾਂ ਤੁਹਾਡਾ ਜਿਹੜਾ ਇਸ ਛੱਤ ਥੱਲੇ ਚੱਲਣ ਵਾਲੇ ਸਾਰੇ ਜਿਹੜੇ ਕੰਮ ਆਪਾਂ ਵੇਖੇ ਆ, ਕਿਉਂ ਨਾ ਆਪਾਂ ਹੁਣ ਸ਼ਾਪ ਤੇ ਵੀ ਚੱਲੀਏ ਪੇਂਡੂ ਪੁਆਇੰਟ, ਜਿੱਥੇ ਇਹ ਸਾਰਾ ਸਮਾਨ ਬਾਈ ਹੋਰਾਂ ਨੇ ਡਿਸਪਲੇ ਕਰਕੇ ਰੱਖਿਆ ਹੋਇਆ ਕਿ ਜਿਵੇਂ ਦੱਸਿਆ ਨਾ ਵੀ ਕਿਸਾਨ ਭਰਾਵਾਂ ਵਾਸਤੇ ਉਹਨੂੰ ਜ਼ਰੂਰੀ ਹੈ ਕਿ ਵੇਚਣ ਦਾ ਸਕਿੱਲ ਹੋਵੇ ਉਹਨਾਂ ਕੋਲੇ, ਮਾਰਕੀਟਿੰਗ ਦਾ ਸਕਿੱਲ ਹੋਵੇ।
ਹਾਂਜੀ।
ਬਾਈ ਜੀ ਕਿਸ ਰੂਪ ਦੇ ਵਿੱਚ ਮਾਰਕੀਟਿੰਗ ਕਰਦੇ ਆ, ਕਿਵੇਂ ਰੋਡ ਦੇ ਉੱਪਰ ਗਾਹਕ ਉਹਨਾਂ ਨੂੰ ਉਹਨਾਂ ਤੱਕ ਪਹੁੰਚ ਕਰਦੇ ਆ, ਆਪਾਂ ਇਹ ਵੇਖਦੇ ਆ ਪੇਂਡੂ ਪੁਆਇੰਟ ਦੀ ਸ਼ਾਪ ਤੇ।